ਤੇ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ। ਮੈਂ ਅੱਗੇ ਵੀ ਕਈ ਵਾਰੀ ਤੁਹਾਨੂੰ ਕਹਿ ਕੇ ਗਿਆ ਵਾਂ, ਮੈਂ ਵੀ ਤਿੰਨ ਵਾਰੀ ਕੌਂਸਲਰ ਰਿਹਾ ਵਾਂ, ਮੈਂ 5 ਸਾਲ ਕੰਮ ਕੀਤਾ, ਮੈਂ ਕਦੀ ਲੋਕਾਂ ਨੂੰ ਨਹੀਂ ਕਿਹਾ ਮੈਨੂੰ ਵੋਟਾਂ ਪਾਓ। ਜੇ ਫੇਰ ਵੀ ਲੋਕਾਂ ਨੂੰ ਵੋਟਾਂ ਕਹਿਣਗੀਆਂ ਤਾਂ ਫਿਰ ਫਾਇਦਾ ਕੋਈ ਨਹੀਂ ਹੈਗਾ। ਮੈਂ ਉਦੋਂ ਵੀ ਰਿੰਕੇ ਨੂੰ ਕਿਹਾ ਸੀ, ਮੈਂ ਜਿੰਨੀਆਂ ਵੇਖੋ ਲੇਡੀਜ਼ ਤੇਰੇ ਨਾਲ ਆ, ਜਿੰਨੀਆਂ ਭੈਣਾਂ, ਬਜ਼ੁਰਗ, ਮਾਵਾਂ, ਯੰਗ ਬਲੱਡ, ਦੂਸਰੇ ਜੋ ਬੱਚੇ ਆਪਣੇ ਨਾਲ ਆ, ਕੋਈ ਮੁਸ਼ਕਲ ਨਹੀਂ ਹੈਗੀ ਰਿੰਕੇ, ਤੈਨੂੰ ਕੋਈ ਨਹੀਂ ਹਰਾ ਸਕਦਾ। ਮੇਰੇ ਮਨ ਦੀ ਇਹ ਬਿਲਕੁਲ ਸੱਚੀ ਗੱਲ ਆ, ਜੋ ਤੂੰ ਕਿਹਾ ਉਹ ਤੂੰ ਕਰਕੇ ਵਿਖਾਇਆ। ਵੇਖ, ਲੋਕ ਤੈਨੂੰ ਚੰਗਾ ਕਹਿੰਦੇ, ਲੋਕ ਕਹਿਣ, ਇਲਾਕੇ ਵਾਲੇ ਬੰਦੇ ਕਹਿਣ ਵੀ ਵਾਕਈ। ਮੈਨੂੰ ਅੱਜ ਵੀ ਸ਼ਹਿਰ ਦੇ ਵਿੱਚ ਮੈਂ ਜਾਂਦਾ ਨਾ ਆਪਣੇ ਘਰ, ਪੁਰਾਣੇ ਘਰ 'ਚ ਜਿੱਥੋਂ ਮੈਂ ਕੌਂਸਲਰ ਰਿਹਾ, ਅੱਜ ਵੀ ਚਾਰ ਵਾਰਡਾਂ ਹੈਗੀਆਂ, ਮੇਰੇ ਕਹਿਣ ਤੇ ਲੋਕ ਵੋਟ ਪਾਉਂਦੇ, ਜਿੱਥੇ ਮੈਂ ਕਹਾਂ ਉੱਥੇ ਪਾਉਂਦੇ ਨੇ। ਮੈਂ ਰਿੰਕੇ ਨੂੰ ਕਿਹਾ ਜੀ ਛਾਪ ਛੱਡ ਜਾਓ, ਲੋਕ ਕਹਿਣ ਵੀ ਰਿੰਕਾ ਹੀ ਹੈਗਾ ਜੇ। ਸਭ ਲੋਕ ਭੁੱਲ ਜਾਣ। ਵੇਖੋ, ਮੈਂ ਨਹੀਂ ਕਹਿੰਦਾ ਹੈਗਾ, 5 ਸਾਲ ਹੋ ਗਏ ਆ, 2 ਸਾਲ ਹੋ ਗਏ ਆ, ਬਿਲਕੁਲ ਬੇੜਾ ਗਰਕ ਕਾਰਪੋਰੇਸ਼ਨ ਦਾ ਹੋ ਗਿਆ ਜੀ, ਸੀਵਰੇਜ ਬੰਦ। ਸ਼ਹਿਰ ਚਲੋ ਸ਼ਹਿਰ ਤੋਂ ਬਾਹਰ ਆ, ਸ਼ਹਿਰ ਦੇ ਅੰਦਰ ਜਾਓ, ਕੀੜੇ ਚੱਲਦੇ ਪਏ ਜੇ, ਕੀੜੇ, ਲੋਕੀ ਗੰਦਾ ਪਾਣੀ ਪੀ ਰਹੇ, ਬਿਮਾਰੀਆਂ ਲੱਗੀਆਂ ਹੋਈਆਂ ਜੇ। ਵੇਖੋ, 2 ਸਾਲ ਦੇ ਵੇਖੋ ਆਪਾਂ ਜ਼ਿੰਦਗੀ 'ਚ ਨਾ, ਆਮ ਆਦਮੀ ਪਾਰਟੀ ਲੋਕਾਂ ਨੇ ਕਿਹਾ ਬਹੁਤ ਵਧੀਆ ਆਏਗੀ, ਬਹੁਤ ਕੰਮ ਕਰੇਗੀ, ਵੀ ਇੱਕ ਵਾਰੀ ਬਦਲਾਵ ਹੋਣਾ ਚਾਹੀਦਾ ਵਾ। ਇਹੋ ਜਿਹਾ ਬਦਲਾਵ ਹੋਇਆ ਜੇ, ਬੇੜਾ ਗਰਕ ਹੋ ਗਿਆ ਜੇ। ਹੁਣ ਜ਼ਿੰਦਗੀ 'ਚ ਵੇਖੋ, ਅਸੀਂ ਵੀ ਕਹਿੰਦੇ ਆ, ਇੱਕ ਵਾਰੀ ਗਲਤੀ ਹੋਈ, ਦੁਬਾਰਾ ਇਹੋ ਜਿਹੀ ਗਲਤੀ ਹੋਏਗੀ ਨਾ, ਬੜੀ ਮੁਸ਼ਕਲ ਆਏਗੀ। ਤੁਸੀਂ ਵੇਖੋ, ਜੇ ਕਾਂਗਰਸ ਦਾ ਮੇਅਰ ਬਣੇਗਾ, ਰਿੰਕਾ ਬਣੇਗਾ ਕੌਂਸਲਰ ਵਧੀਆ ਜਗ੍ਹਾ ਤੇ, ਡਿਪਟੀ ਮੇਅਰ ਬਣੇਗਾ, ਕਿਤੇ ਹੋਰ ਐਡਜਸਟ ਹੋਏਗਾ, ਤੁਸੀਂ ਇਹਨੂੰ ਜਿਤਾਓ, ਕਾਂਗਰਸ ਦਾ ਮੇਅਰ ਆਏਗਾ। ਕਾਂਗਰਸ ਨਾਲ ਹੀ ਕਾਰੋਬਾਰ ਚੱਲਦਾ ਜੇ, ਕਾਂਗਰਸ ਨਾਲ ਬਿਜ਼ਨਸ ਚੱਲਦਾ ਜੇ, ਕਾਂਗਰਸ ਨਾਲ ਹਰ ਚੀਜ਼ ਚੱਲਦੀ ਜੇ। ਇਹ ਵੇਖੋ, ਆਈ ਆ ਢਾਈਆਂ ਸਾਲਾਂ ਦੇ ਵਿੱਚ ਸਾਰਾ ਤਹਿਸ ਨਹਿਸ ਇਹਨਾਂ ਸਾਰੇ ਪੰਜਾਬ ਦਾ ਕਰਤਾ ਜੇ, ਕਰਜ਼ਾ ਉੱਪਰ ਪਾ ਦਿੱਤਾ ਜੇ। ਭਗਵੰਤ ਮਾਨ ਜੀ ਕਹਿੰਦੇ 20,000 ਕਰੋੜ ਆਊਂ ਆਏਗਾ, 40,000 ਆਊਂ ਆਏਗਾ, ਤੇ 3 ਲੱਖ ਕਰੋੜ ਰੁਪਈਆ ਕਰਜ਼ਾ ਚੜ੍ਹਾ ਦਿੱਤਾ ਜੇ। ਵੇਖੋ, ਤਗੜੇ ਹੋਵੋ ਮੇਰੀਆਂ ਭੈਣਾਂ ਭਰਾ, 21 ਤਰੀਕ ਵਾਲੇ ਦਿਨ ਐ ਨਾ ਕਹੀਏ ਵੋਟਾਂ ਪਾਣੀਆਂ, ਕਢਾ ਕਢਾ ਕੇ ਨੇ ਥੱਬੇ ਵੋਟਾਂ ਦੇ ਪਾ ਦੇ। ਤੁਹਾਨੂੰ ਲੋਕ ਕਹਿਣ ਬਈ ਰਿੰਕਾ ਅੰਮ੍ਰਿਤਸਰ ਦੇ ਵਿੱਚ ਇੱਕ ਨੰਬਰ ਤੋਂ ਵੱਧ, ਸਭ ਤੋਂ ਵੱਧ ਵੋਟਾਂ ਤੋਂ ਜਿੱਤਿਆ ਜੇ, ਫਿਰ ਤੁਹਾਡੇ ਇਲਾਕੇ ਦੀ ਸ਼ਾਨ ਹੋਣੀ ਜੇ। ਹੁਣ ਤਗੜੇ ਹੋ ਕੇ ਬਹੁਤੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ ਹੈਗਾ। ਰਿੰਕੇ ਨੇ ਆਪ ਹੀ ਤੁਹਾਨੂੰ ਸਭ ਕੁਝ ਦੱਸਤਾ ਜੇ। ਜੇ ਤਗੜੇ ਹੋਵੋ ਮੇਰੀਆਂ ਭੈਣਾਂ ਭਰਾ, ਬਜ਼ੁਰਗ, ਮੇਰੇ ਛੋਟੇ ਭਰਾ, ਯੰਗ ਜਿਹੜੇ ਯੂਥ ਕਾਂਗਰਸ ਵਾਲੇ ਨੇ, ਸਾਰੇ ਤਗੜੇ ਹੋ ਕੇ 21 ਤਰੀਕ ਵਾਲੇ ਦਿਨ ਪੂਰੀ ਤਰ੍ਹਾਂ ਲਾ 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 ਕਰਾ ਦਿਓ ਤੇ ਘਰੋਂ ਨਿਕਲ ਕੇ ਵੋਟਾਂ ਪਾਉਣ ਸਾਰੇ ਬੰਦੇ ਜਾਓ। ਜੇ ਵੋਟਾਂ ਪੈਣਗੀਆਂ ਤਾਂ ਫੇਰ ਮਜ਼ਾ ਆਏਗਾ ਤੇ ਇੰਨੀਆਂ ਵੋਟਾਂ ਤੋਂ ਜਿੱਤੋ। ਸਾਰਿਆਂ ਦਾ, ਮੇਰੀਆਂ ਭੈਣਾਂ, ਭਰਾਵਾਂ, ਬਜ਼ੁਰਗਾਂ ਦਾ, ਮੇਰੀ ਮਾਤਾ ਦਾ, ਸਾਰੇ ਜਿਹੜੇ ਆਏ ਨੇ ਮੇਰੇ ਵੀਰ, ਮੈਂ ਸਾਰਿਆਂ ਦਾ ਇੱਥੇ ਆ ਕੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਕੱਲ੍ਹ ਵੀ ਕਿਹਾ ਸੀ, ਜਿੰਨੀਆਂ ਲੇਡੀਜ਼ ਵੇਖੋ, ਲੇਡੀਜ਼ ਜ਼ਿਆਦਾ ਵਾ, ਆਦਮੀ ਘੱਟ ਆ। ਜਿਹੜੇ ਆਦਮੀ ਨਾਲ ਲੇਡੀਜ਼ ਹੋਣਗੀਆਂ, ਭੈਣਾਂ ਹੋਣਗੀਆਂ, ਧੀਆਂ ਹੋਣਗੀਆਂ ਨਾਲ, ਉਸ ਬੰਦੇ ਨੂੰ ਕੋਈ ਨਹੀਂ ਜੇ ਹਰਾ ਸਕਦਾ। ਮੈਂ ਕੱਲ੍ਹ ਵੀ ਕਿਹਾ ਤੇ ਮੈਂ ਅੱਜ ਵੀ ਕਹਿੰਦਾ ਜੀ ਵੀ ਤਗੜੇ ਹੋ ਕੇ ਮੇਰੀ ਭੈਣਾਂ, ਬਜ਼ੁਰਗ, ਮਾਵਾਂ, ਯੰਗ ਜਿਹੜੇ ਆਮ ਬੰਦੇ ਨੇ, ਮੇਰੇ ਦੋਸਤ ਨੇ, ਪਾਰਟੀ ਵਾਲੇ ਦੂਸਰੇ ਨੇ, ਸਾਰੇ ਤਗੜੇ ਹੋ ਕੇ ਉਸ ਦਿਨ ਵੋਟਾਂ ਪਾਓ ਤੇ ਰਿੰਕੇ ਮੇਰੇ ਵੀਰ ਨੂੰ ਕਾਮਯਾਬ।
ਅਸ਼ਵਨੀ ਪੱਪੂ ਜੀ, ਵੱਧ ਤੋਂ ਵੱਧ ਵੋਟਾਂ ਦੇ ਨਾਲ ਕਾਮਯਾਬ ਕਰੀਏ। ਜੈ ਹਿੰਦ।
ਆ ਗਿਆ ਰਿੰਕਾ।
Hello, hello, hello. ਇਹ ਸਾਰੇ ਮੇਰੇ ਭੈਣ ਭਰਾ ਜਿੰਨੇ ਵੀ ਬੈਠੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਕਹਿਣਾ ਵਾਂ ਅਸ਼ਵਨੀ ਪੱਪੂ ਜੀ ਨੂੰ, ਔਰ ਉਸ ਤੋਂ ਬਾਅਦ ਜਿੰਨੇ ਵੀ ਇਲਾਕੇ ਦੇ ਮਾਤਾ ਭੈਣਾਂ ਸਾਰੀਆਂ, ਸਾਡੇ ਇਸ ਇਲਾਕੇ ਦੀਆਂ, ਸਾਡੇ ਮੰਦਿਰ ਦੇ ਵਿੱਚ ਇੰਨੀ ਸੇਵਾ ਕਰਦੇ ਨੇ ਸਾਰੇ ਹੀ ਸ਼ੰਕਰਾਚਾਰਿਆ ਮੰਦਿਰ 'ਚ, ਤੇ ਅੱਜ ਵੀ ਤੁਹਾਡੇ ਕੋਲ ਸੇਵਾ ਲੈਣ ਹੀ ਆਏ ਆ। ਤੁਸੀਂ ਇਹ ਸਮਝ ਲਓ ਕਿ ਅੱਜ ਤੋਂ ਸੇਵਾ ਹੀ ਦੇਣੀ ਆ, ਬੱਚੇ ਨੂੰ ਆਸ਼ੀਰਵਾਦ ਦੇਣਾ ਵਾ। ਤੇ ਸਭ ਤੋਂ ਪਹਿਲਾਂ ਆਪਾਂ ਉਹਦਾ ਜੈਕਾਰਾ ਲਾਵਾਂਗੇ। ਬੋਲੋ ਸ਼ੰਕਰ ਭਗਵਾਨ ਕੀ ਜੈ! ਬੋਲੋ ਜੈ ਸ਼੍ਰੀ ਰਾਮ।
ਮੈਂ ਕਿਹਾ ਮੈਨੂੰ ਦੁਪਹਿਰ ਦੀ ਖਬਰ ਆ ਚੁੱਕੀ ਹੈ, ਪਰ ਅੱਜ ਛੁੱਟੀ ਹੈ, ਅੱਜ ਛੁੱਟੀ ਹੈ। ਸਵੇਰੇ ਤੁਹਾਡਾ ਕੱਲ ਮੈਂ ਪਹਿਲ ਦੇ ਆਧਾਰ ਤੇ ਕਰਾ ਦਾਂਗਾ।
ਕੰਮ ਸਾਰੇ ਹੋਣਗੇ ਆਂਟੀ ਜੀ।
ਹੋ ਜਾਣਗੇ ਜੀ। ਕੋਈ ਗੱਲ ਨਹੀਂ। ਧੰਨਵਾਦ ਜੀ। ਆਓ ਯਾਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਰਿੰਕੇ ਭਾਜੀ? ਸਰਕਾਰ ਦੇ ਵਿੱਚ ਵੀ ਨਹੀਂ ਉਹ, ਫਿਰ ਵੀ ਲੋਕਾਂ ਦੇ ਕੰਮ ਕਰਾ ਰਹੇ ਹੋ।
ਦੇਖੋ ਜੀ, ਕੰਮ ਕਰਾਉਣਾ ਜਿਹੜੇ ਨਾ, ਇਹ ਸਰਕਾਰਾਂ ਨਾਲ ਕੋਈ ਸੰਬੰਧ ਨਹੀਂ ਹੁੰਦਾ, ਇਹ ਸਰਕਾਰਾਂ ਨਾਲ ਕੋਈ ਸੰਬੰਧ ਨਹੀਂ ਹੁੰਦਾ ਕੰਮ ਕਰਾਉਣ ਦਾ।
ਕੀ ਗੱਲ ਕਰੋ ਭਾਈ।
ਹਾਂਜੀ।
ਇਹ ਸਰਕਾਰਾਂ ਦਾ ਕੋਈ ਗੱਲ ਨਹੀਂ ਹੁੰਦੀ, ਕੰਮ ਕਰਨਾ ਬੰਦੇ ਨੂੰ ਆਣਾ ਹੋਣਾ ਚਾਹੀਦਾ, ਕਿਉਂਕਿ ਸਾਨੂੰ ਕੰਮ ਕਰਨਾ ਆਂਦਾ ਹੈ। ਇਸ ਕਰਕੇ ਪਿਛਲੇ 7 ਸਾਲ ਕੀਤਾ, ਥੱਲੇ 5 ਸਾਲ ਹੋਰ ਕਰਨਾ ਹੈ। ਔਰ ਮੈਨੂੰ ਕੋਈ ਨਵਾਂ ਨਹੀਂ ਕਿਸੇ ਨੇ ਜਾਚ ਸਿਖਾਣੀ ਕੰਮ ਕਰਨ ਦੀ, ਕੰਮ ਕਿਸ ਤਰ੍ਹਾਂ ਲਈਦੇ ਆ, ਇਹ ਤੁਹਾਨੂੰ 21 ਤਰੀਕ ਤੋਂ ਬਾਅਦ ਫੇਰ ਦੱਸ ਦਿਆਂਗੇ ਕਿੰਨਾ।
ਠੀਕ।
ਭਾਜੀ ਹੋਣਾ ਚਾਹੀਦਾ ਜੇ, ਕਿਚਨ ਚ ਪਾਣੀ ਇੰਨਾ ਗੰਦਾ।
ਦੇਖੋ ਭੈਣ ਜੀ, ਹੁਣ ਤੁਸੀਂ ਮੇਰੀ ਗੱਲ ਸੁਣੋ, 7 ਸਾਲ ਦਾ ਕੰਮ ਤੁਸੀਂ ਕਹੋਗੇ ਇੱਕ ਦਿਨ ਚ ਹੋ ਜਾਣਾ, ਗੱਲ ਆਪਾਂ ਉਹ ਕਰੀਏ, ਥੋੜੀ ਐਨ ਹੋ ਜਾਣਾ। ਤਾਂ ਮੈਂ ਮਾੜਾ ਮੋਟਾ ਕੰਮ ਚਲਾਊ ਕਰ ਦੂੰਗਾ। 21 ਤਰੀਕ ਨੂੰ ਇਲੈਕਸ਼ਨ ਖਤਮ ਹੋ ਜਾਏਗੀ ਨਾ, ਉਸ ਤੋਂ ਬਾਅਦ ਜੋ ਪ੍ਰੋਬਲਮ ਹੋਏਗੀ ਮੈਂ ਕਰਵਾ ਲਾਂਗਾ। ਕਿਉਂਕਿ ਵੇਖੋ 7 ਸਾਲ ਮੈਨੂੰ ਪਤਾ ਹੈ, ਤੁਸੀਂ ਸੰਤਾਪ ਝੱਲਿਆ ਰਾਮਬਲੀ ਦੇ ਕਰਕੇ।
ਉਹਨਾਂ ਨੇ ਕੋਈ ਸਵਾਰਿਆ ਹੀ ਨਹੀਂ।
ਉਹ ਚਲੋ ਹੁਣ, ਪਰ ਨਹੀਂ ਸਵਾਰਿਆ, ਪਰ ਹੁਣ ਮੇਰੇ ਕੋਲ ਜਾਦੂ ਦੀ ਛੜੀ, ਹੁਣ ਇਲੈਕਸ਼ਨ ਹੁੰਦੀ ਪਈ ਆ ਇਸ ਵੇਲੇ, ਜਾਦੂ ਦੀ ਛੜੀ ਤੇ ਮੇਰੇ ਕੋਲ ਕੋਈ ਹੈਗੀ ਨਹੀਂ ਆ। ਹੁਣ 21 ਤਰੀਕ ਨੂੰ ਸ਼ਨੀਵਾਰ ਵੋਟਾਂ ਪੈ ਜਾਣੀਆਂ ਨੇ ਤੇ ਸੋਮਵਾਰ ਤੋਂ ਮੁੜ ਕੇ, ਸੋਮਵਾਰ ਤੋਂ ਕੰਮ ਤੁਹਾਡਾ ਨਾ, ਜਿਸ ਤਰ੍ਹਾਂ ਇੱਧਰ ਵਾਰਡ 'ਚ ਕੰਮ ਹੁੰਦਾ ਸੀ, ਉਸ ਤਰ੍ਹਾਂ ਹੀ ਉੱਧਰ ਵੀ ਹੋਏਗਾ।
ਸਾਰੇ ਕੰਮ।
ਬਸ ਇੰਨੇ ਸਾਰੇ ਹੀ ਕੰਮ ਹੋਣਗੇ।
ਅਸੀਂ ਪ੍ਰਵਾਸੀਆਂ ਨੂੰ ਵੋਟਾਂ ਪਾਉਂਦੇ, ਕਿਉਂ ਪਾਉਂਦੇ ਆ? ਆਪਣੇ ਵੀਰ ਭਰਾ ਨੂੰ ਪਾਓ ਵੋਟਾਂ ਦੀ।
ਕਹਿਣਾ ਚਾਹੁੰਦੇ ਹੋ, ਕੌਂਸਲਰ ਹਲੇ ਚੋਣ ਨਹੀਂ ਜਿੱਤੇ, ਫਿਰ ਵੀ ਜਿਹੜੇ ਕੰਮ ਕਰਵਾ ਰਹੇ ਨੇ, ਕਹਿੰਦੇ ਵੀ ਇਹ ਕੰਮ ਕਰਵਾ ਕੇ ਦਵਾਂਗੇ।
ਸੀਵਰ ਸਾਫ਼ ਕਰਵਾਉਣੇ ਆ, ਸੀਵਰ ਬਹੁਤ ਬੁਰੀ ਹਾਲਤ ਹੈ, ਪਾਣੀ ਪੂਣੀ ਘਰਾਂ ਦੇ ਵਿੱਚ ਅੰਦਰਾਂ ਚ ਆਇਆ ਪਿਆ ਵਾ।
ਠੀਕ।
ਇਹਨਾਂ ਦੇ ਕਿਚਨ ਚ ਆ, ਕਮਰਿਆਂ ਚ ਆ, ਪਾਣੀ ਬਹੁਤ ਭਰਿਆ ਪਿਆ ਵਾ।
ਇਹ ਕਿਹਦੀ ਵਾਰਡ ਹੈ, ਕਿਹੜੇ ਕੌਂਸਲਰ ਸੀ ਇੱਥੇ ਝਾੜੂ ਦੇ?
ਪਹਿਲਾਂ ਰਾਮਬਲੀ ਸੀ।
ਕੀ ਤੁਸੀਂ ਜਾਂਦੇ ਤੇ ਕੀ ਕਹਿੰਦੇ ਸੀ ਤੁਹਾਨੂੰ?
ਕਹਿਣਾ ਕੀ ਆ, ਬਸ ਜਾ ਕੇ ਆ ਜੀਦਾ ਵਾ, ਸਾਫ਼ ਤੇ ਪ੍ਰਾਈਵੇਟ ਸਾਨੂੰ ਕਰਵਾਉਣੇ ਪੈਂਦੇ ਰਹੇ।
ਕਿੰਨੀ ਦੇਰ ਹੋ ਗਈ ਜਾਂਦਿਆਂ ਨੂੰ?
ਬਸ ਇਸ ਤਰ੍ਹਾਂ ਹੀ ਜਦੋਂ ਭਰ ਜਾਂਦੇ ਫਿਰ ਬਹੁਤ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੇ ਕਿਚਨ ਰਸੋਈ ਵਿੱਚ ਪਾਣੀ ਭਰਿਆ ਹੋਇਆ, ਸਾਨੂੰ ਬਹੁਤ ਮੁਸ਼ਕਲ ਆਉਂਦੀ ਪਈ ਹੈ, 2-3 ਦਿਨ ਹੋ ਗਏ ਆ, ਕੋਈ ਸਾਡੀ ਆਵਾਜ਼ ਨਹੀਂ ਸੁਣਦਾ ਪਿਆ।
ਰਾਮਬਲੀ ਕੋਲ ਜਾਂਦੇ ਹੋ, ਕੀ ਕਹਿੰਦਾ ਹੈ?
ਉਹਨਾਂ ਕੋਲ ਗਏ ਨਹੀਂ ਅਜੇ, ਇਹਨਾਂ ਨੂੰ ਕਿਹਾ ਹੈਗਾ।
ਠੀਕ ਹੈ। ਹੁਣ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਇਹਨਾਂ ਵੱਲੋਂ ਸਹੀ ਕਰਵਾ ਕੇ ਦਿੱਤਾ ਜਾਏਗਾ?
ਇਹ ਤਾਂ ਸੁਬਹ ਪਤਾ ਚੱਲੇਗਾ ਨਾ ਕਿ ਕਰਵਾ ਦੇਣਗੇ ਕਿ ਨਹੀਂ।
ਵਾਰੋ ਵਾਰੀ ਸਿਰ ਲਾਈ ਜਾਓ।
Rinka ਪ੍ਰਧਾਨ ਜਿੰਦਾਬਾਦ। ਆ ਗਿਆ ਰਿੰਕਾ, ਆ ਗਿਆ ਰਿੰਕਾ। ਵੋਟ ਕਿਹਨੂੰ ਪਾਣੀ ਹੈ? ਵੋਟ ਕਿਹਨੂੰ ਪਾਣੀ ਹੈ?
ਹੂੰ।
ਧਾਂਜੇ ਬਾਅਦ ਡਿੰਪੀ ਦਾ ਵੀ।
ਉਧਰੋਂ ਦੀ ਜਾ ਕੇ ਕਰੋ।
ਲਾਜੋ ਤਾਲੀ ਪਾ ਲਓ।
ਭਾਪੇ ਦੀ ਗੱਲ ਸੀ ਪੈਣਾ ਇਹ ਤੇ ਮੈਂ।
ਚਲੋ ਬੈਠੋ।
ਠੀਕ ਹੈ।